ਘੁੱਗੀਆਂ ਦਾ ਜੋੜਾ ਬਹੁਤ ਦਿਨਾਂ ਦਾ ਆਪਣੇ ਇੱਥੇ ਵਿਚਾਰਾ ਨਾ ਆਂਡੇ ਦੇਣ ਵਾਸਤੇ ਕਦੀ ਕਿਤੇ ਮੰਨ ਲਓ ਬੈਠਦਾ, ਕਦੀ ਕਿਤੇ ਬੈਠਦਾ, ਤੇ ਪਰ ਕੋਈ ਥਾਂ ਨਹੀਂ ਰਹਿ ਗਈ। ਤੁਹਾਨੂੰ ਪਤਾ ਜਾਨਵਰਾਂ ਦੇ ਬੱਚੇ ਦੇਣ ਨੂੰ, ਕੋਈ ਆਂਡੇ ਦੇਣ ਨੂੰ ਥਾਂ ਨਹੀਂ ਰਹਿ ਗਈ। ਤੇ ਆਜੋ ਆਪਾਂ ਇੱਕ ਛੋਟਾ ਜਿਹਾ ਇਹਨਾਂ ਲਈ ਉਪਰਾਲਾ ਕਰਦੇ ਹਾਂ। ਛੋਟੀ ਜਿਹੀ ਇੱਕ ਪੀਪੀ ਇਹਨੂੰ ਵੱਢ ਕੇ ਤੇ ਇੱਥੇ ਸ਼ੈੱਡ 'ਚ ਲਾਉਣੇ ਆ, ਜਿਹਦੇ ਵਿੱਚ ਹੋ ਸਕਦਾ ਉਹਦੇ ਵਿੱਚ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਆਪਣਾ ਆਲ੍ਹਣਾ ਬਣਾ ਕੇ ਤੇ ਆਪਣੇ ਆਂਡੇ ਜਾਂ ਬੱਚੇ ਦੇ ਲੈਣ। ਠੀਕ ਹੈ, ਆਹ ਦੇਖ ਲਓ ਵਿਚਾਰੇ ਬਹੁਤ ਕੋਸ਼ਿਸ਼ ਕਰਦੇ ਪਏ ਨੇ ਦੋ ਤਿੰਨ ਦਿਨ ਦੀ, ਕਦੀ ਕਿਤੇ ਕਦੀ ਕਿਤੇ। ਪੁਰਾਣੇ ਟਾਈਮਾਂ 'ਚ ਰੋਸ਼ਨਦਾਨ ਵਗੈਰਾ ਹੁੰਦੇ ਸੀਗੇ, ਹੁਣ ਉਹ ਚੀਜ਼ਾਂ ਰਹਿ ਨਹੀਂ ਗਈਆਂ। ਇਹਨਾਂ ਨੂੰ ਥਾਂ ਨਹੀਂ ਮਿਲਦੀ ਵੀ ਕਿਤੇ ਵੀ ਆਪਣੇ ਮੰਨ ਲਓ ਆਂਡੇ ਦੇਣ ਵਾਸਤੇ। ਤੇ ਇੱਥੇ ਬੈਠੇ ਸੀ ਸਵੇਰ ਦੇ, ਜੇ ਕੋਈ ਡੱਕਾ ਲਿਆਉਂਦੇ ਨੇ ਉਹ ਥੱਲੇ ਡਿੱਗ ਪੈਂਦਾ। ਤੇ ਇਸ ਲਈ ਆਜੋ ਆਪਾਂ ਕਰਦੇ ਹਾਂ ਕੋਸ਼ਿਸ਼, ਛੋਟਾ ਜਿਹਾ ਉਪਰਾਲਾ, ਤੇ ਹੋ ਸਕਦਾ ਇਹ ਆਪਣਾ ਮੰਨ ਲਓ ਕੀਤਾ ਹੋਇਆ ਉਪਰਾਲਾ ਮੰਨ ਲਓ ਕੰਮ ਦੇ ਜੇ ਤੇ ਵਿਚਾਰੇ ਆਪਣੇ ਘਰ ਬਣਾ ਕੇ ਤੇ ਆਪਣੇ ਆਂਡੇ ਦੇ ਸਕਣ। ਦੇਖ ਸਕਦੇ ਜੀ ਆਪਣੇ ਕੋਲ ਇੱਕ ਫਾਲਤੂ ਦੇ ਵਿੱਚ ਆ ਪੀਪੀ ਪਈ ਸੀਗੀ ਤੇਲ ਵਾਲੀ, ਤੇ ਆਪਾਂ ਇਹਨੂੰ ਇੱਥੋਂ ਕੱਟ ਕੇ ਤੇ ਬਣਾ ਲਈਏ ਤੇ ਆਪਾਂ ਇਹ ਬੰਨ੍ਹਦੇ ਇੱਥੇ, ਕਿਉਂਕਿ ਮੈਂ ਵੀ ਇੱਕ ਵੀਡੀਓ ਦੇਖੀ ਸੀਗੀ ਇਸ ਤਰੀਕੇ ਨਾਲ ਕਿਸੇ ਸੱਜਣ ਮਿੱਤਰ ਨੇ ਐ ਮੰਨ ਲਓ ਕੱਟ ਕੇ ਤੇ ਬੰਨੀਆਂ ਹੋਈਆਂ ਸੀਗੀਆਂ ਉੱਪਰ ਸ਼ੈੱਡ ਦੇ ਵਿੱਚ, ਤੇ ਉਹਦੇ ਵਿੱਚ ਬਹੁਤ ਸਾਰੇ ਜਾਨਵਰਾਂ ਨੇ, ਚਿੜੀਆਂ ਨੇ, ਘੁੱਗੀਆਂ ਕਬੂਤਰਾਂ ਨੇ ਮੰਨ ਲਓ ਬੱਚੇ ਦਿੱਤੇ ਹੋਏ ਸੀ ਆਲ੍ਹਣੇ ਪਾ ਕੇ। ਇਸ ਲਈ ਮੈਨੂੰ ਇਹ ਆਈਡੀਆ ਵਧੀਆ ਲੱਗਿਆ, ਤੇ ਕਿਉਂਕਿ ਇਹ ਫਾਲਤੂ 'ਚ ਆਪਣੇ ਘਰੇ ਸਮਾਨ ਪਿਆ ਹੀ ਹੁੰਦਾ, ਐਵੇਂ ਦੀਆਂ ਪੀਪੀਆਂ ਪੂਪੀਆਂ ਚੱਕ ਕੇ ਮੈਂ ਕਿਹਾ ਚੱਲ ਇਹਨੂੰ ਲਾਉਣੇ ਆ, ਜੇ ਇਹਦੇ ਵਿੱਚ ਇਹਨਾਂ ਘੁੱਗੀਆਂ ਨੇ ਆਪਣੇ ਬੱਚੇ ਦੇ ਦਿੱਤੇ, ਆਂਡੇ ਦੇ ਦਿੱਤੇ, ਆਉਣ ਵਾਲੇ ਟਾਈਮ 'ਚ ਆਪਾਂ ਹੋਰ ਵੀ ਆਪਣੇ ਲਾਵਾਂਗੇ ਜਿੰਨੀਆਂ ਆਪਣੇ ਕੋਲ ਹੋਈਆਂ ਪੀਪੀਆਂ। ਤੇ ਬਾਕੀ ਮੇਰੇ ਭਰਾ ਜ਼ਰੂਰ ਕੋਸ਼ਿਸ਼ ਕਰਿਓ ਤੁਸੀਂ ਵੀ, ਇਹੋ ਜਿਹਾ ਹੋ ਸਕਦਾ ਵੀ ਛੋਟਾ ਮੋਟਾ ਉਪਰਾਲਾ ਇਹਨਾਂ ਪੰਛੀਆਂ ਨੂੰ ਬਚਾਉਣ ਲਈ ਜ਼ਰੂਰ ਕਰਨਾ ਚਾਹੀਦਾ ਆਪਾਂ ਨੂੰ। ਠੀਕ ਹੈ, ਕਿਉਂਕਿ ਮੈਂ ਇੱਕ ਦੋ ਦਿਨ ਤੋਂ ਦੇਖ ਰਿਹਾ ਸੀ ਇਹਨਾਂ ਨੂੰ ਵਿਚਾਰੇ ਆਂਡੇ ਦੇਣ ਵਾਸਤੇ ਬਹੁਤ ਕੋਸ਼ਿਸ਼ ਕਰਦੇ ਪਏ ਸੀ, ਤੇ ਪਰ ਇਹਨਾਂ ਨੂੰ ਕੋਈ ਟਿਕਾਣਾ ਨਹੀਂ ਮਿਲਦਾ ਪਿਆ, ਕਿਉਂਕਿ ਹੁਣ ਉਹੋ ਜਿਹਾ ਹੈ ਨਹੀਂ ਕੋਈ ਰੋਸ਼ਨਦਾਨ, ਕੋਈ ਰੁੱਖ ਨਹੀਂ ਛੇਤੀ ਹੈਗਾ, ਤੇ ਬਹੁਤ ਔਖੇ ਹੋ ਰਹੇ ਨੇ ਵਿਚਾਰੇ, ਕਦੀ ਇੱਥੇ ਬੈਠਦੇ ਨੇ ਕਦੀ ਕਿਤੇ, ਤੇ ਉਹਨਾਂ ਨੂੰ ਕੋਈ ਟਿਕਾਣਾ ਨਹੀਂ ਹੈਗਾ ਜੀ। ਹੁਣ ਆਪਾਂ ਲਾਤਾ ਉਹ ਇਹਦੇ ਵਿੱਚ ਆਪਣਾ ਘਰ ਬਣਾ ਕੇ ਆਪਣੇ ਬੱਚੇ ਦੇ ਲੈਣ। ਠੀਕ ਹੈ, ਇਹ ਛੋਟਾ ਜਿਹਾ ਉਪਰਾਲਾ ਮੇਰੇ ਭਰਾ ਜ਼ਰੂਰ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।